ਸਾਡੇ ਸਮਾਜ ਦੇ ਵਿੱਚ ਡਾਕਟਰ ਨੂੰ ਲੋਕ ਦੂਜਾ ਰੱਬ ਮੰਨਦੇ ਨੇ। ਜੇ ਕਿਤੇ ਡਾਕਟਰ ਅਣਗਹਿਲੀ ਵਰਤਦਾ ਜਾਂ ਫਿਰ ਕੋਈ ਐਸਾ ਉਹ ਕਾਂਡ ਕਰ ਦਿੰਦਾ ਤਾਂ ਉਸ ਕਾਂਡ ਦੇ ਨਾਲ ਪੂਰੇ ਡਾਕਟਰਾਂ ਦੀ ਛਵੀ ਖਰਾਬ ਹੋ ਜਾਂਦੀ ਹੈ। ਅੱਜ ਦੀ ਘਟਨਾ ਦੇ ਵਿੱਚ ਵੀ ਇੱਕ ਡਾਕਟਰ ਨੇ ਇਸੇ ਤਰ੍ਹਾਂ ਕੀਤਾ। ਉਸ ਡਾਕਟਰ ਦੇ ਕਿਸੇ ਔਰਤ ਦੇ ਨਾਲ ਨਜਾਇਜ਼ ਸੰਬੰਧ ਸਨ, ਤਾਂ ਇਸ ਤੋਂ ਬਾਅਦ ਉਹ ਉਸਦੇ ਨਾਲ ਐਸਾ ਗੰਦਾ ਕਾਂਡ ਕਰਦਾ ਕਿ ਉਸਦੇ ਪ੍ਰਾਈਵੇਟ ਪਾਰਟ ਦੇ ਵਿੱਚ ਬੋਤਲ ਤੱਕ ਪਾ ਦਿੰਦਾ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਲੁਧਿਆਣਾ ਦੇ ਸਿਵਲ ਲਾਈਨ ਏਰੀਏ ਦੀ ਹੈ। ਉੱਥੋਂ ਦਾ ਮਸ਼ਹੂਰ ਡਾਕਟਰ ਸੁਮਿਤ ਸੋਫਤ। ਤਕਰੀਬਨ 15 ਸਾਲ ਪਹਿਲਾਂ ਡਾਕਟਰ ਸੁਮਿਤ ਦੇ ਕਿਸੇ ਔਰਤ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਨੇ, ਮਤਲਬ ਕਿ ਨਜਾਇਜ਼ ਤਾਲੁਕਾਤ ਹੋ ਜਾਂਦੇ ਨੇ। ਇਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਦਾ ਰਿਲੇਸ਼ਨਸ਼ਿਪ ਹੈ ਜਿਹੜਾ ਉਹ ਅੱਗੇ ਵੱਧ ਜਾਂਦਾ। ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ ਤਾਂ ਇਹਨਾਂ ਦੇ ਇੱਕ ਲੜਕਾ ਪੈਦਾ ਹੁੰਦਾ। ਇਸ ਟਾਈਮ ਉਸ ਲੜਕੇ ਦੀ ਉਮਰ ਤਕਰੀਬਨ 7 ਸਾਲ ਹੋ ਚੁੱਕੀ ਹੈ ਅਤੇ ਇਸ ਤੋਂ ਬਾਅਦ ਉਹਨਾਂ ਦੇ ਇੱਕ ਲੜਕੀ ਵੀ ਪੈਦਾ ਹੁੰਦੀ ਹੈ ਜਿਸ ਦੀ ਉਮਰ ਤਕਰੀਬਨ 4 ਸਾਲ ਹੈ। ਪਰ ਉਹ ਡਾਕਟਰ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ ਅਤੇ ਨਾਲ ਨਾਲ ਉਹ ਇਸ ਔਰਤ ਦੇ ਨਾਲ ਲਿਵਿੰਗ ਦੇ ਵਿੱਚ ਵੀ ਰਹਿ ਰਿਹਾ ਸੀ। ਅਤੇ ਦੂਸਰੇ ਪਾਸੇ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ ਤਾਂ ਉਹ ਔਰਤ ਡਾਕਟਰ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਹੁਣ ਵਿਆਹ ਕਰਵਾ ਲਾ। ਜਿਵੇਂ ਹੀ ਉਹ ਇਹ ਗੱਲ ਕਹਿੰਦੀ ਹੈ ਤਾਂ ਡਾਕਟਰ ਉਸ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਅਤੇ ਇਹ ਇੱਕ ਵਾਰ ਨਹੀਂ ਹੋਇਆ ਸੀ, ਪਹਿਲਾਂ ਵੀ ਬਹੁਤ ਵਾਰ ਹੋ ਚੁੱਕਿਆ ਸੀ। ਇਸ ਤੋਂ ਬਾਅਦ ਉਹ ਡਾਕਟਰ ਨੂੰ ਇਹ ਵੀ ਗੱਲ ਕਹਿੰਦੀ ਹੈ ਕਿ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਦੇ। ਜਦੋਂ ਉਹ ਇਹ ਗੱਲ ਕਹਿੰਦੀ ਹੈ ਤਾਂ ਫਿਰ ਵੀ ਡਾਕਟਰ ਉਸ ਨੂੰ ਕੁੱਟਦਾ ਮਾਰਦਾ, ਉਸਦੇ ਨਾਲ ਤਸ਼ੱਦਦ ਕਰਦਾ। ਤਾਂ ਇਸ ਤੋਂ ਬਾਅਦ ਆ ਜਾਂਦੀ ਹੈ 26 ਜੁਲਾਈ 2025। 26 ਜੁਲਾਈ 2025 ਦੀ ਰਾਤ ਨੂੰ ਡਾਕਟਰ ਸ਼ਰਾਬ ਪੀ ਕੇ ਆਉਂਦਾ, ਸ਼ਰਾਬ ਦੇ ਨਸ਼ੇ ਦੇ ਨਾਲ ਟੁੰਨ ਹੋ ਕੇ ਆ ਜਾਂਦਾ। ਇਸ ਤੋਂ ਬਾਅਦ ਉਸ ਔਰਤ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ, ਜਿਸ ਦੇ ਨਾਲ ਉਹ 15 ਸਾਲ ਤੋਂ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਿਹਾ ਸੀ। ਜਿਵੇਂ ਹੀ ਉਹ ਉਸਦੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅੱਗੋਂ ਔਰਤ ਉਸ ਦਾ ਵਿਰੋਧ ਕਰਦੀ ਹੈ, ਪਰ ਉਹ ਇੱਥੇ ਨਹੀਂ ਰੁਕਦਾ, ਉਹ ਉਸ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਅਤੇ ਡਰਾਉਂਦਾ ਧਮਕਾਉਂਦਾ ਅਤੇ ਇਸ ਤੋਂ ਬਾਅਦ ਉਹ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਦਾ ਅਤੇ ਉਹ ਉਸ ਔਰਤ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਬੀਅਰ ਦੀ ਬੋਤਲ ਤੱਕ ਪਾ ਦਿੰਦਾ। ਇਸ ਤੋਂ ਬਾਅਦ ਉਹ ਔਰਤ ਚੀਕਾਂ ਮਾਰਨੀਆਂ ਸ਼ੁਰੂ ਕਰਦੀ ਹੈ ਅਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਰਾਤ ਦੇ ਟਾਈਮ ਉਹ ਔਰਤ ਉੱਥੋਂ ਫਰਾਰ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਲੁਧਿਆਣਾ ਦੇ ਆਲਮਗੀਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਰਾਤ ਕੱਟਦੀ ਹੈ ਅਤੇ ਦੂਸਰੇ ਦਿਨ ਸਵੇਰ ਵੇਲੇ ਉਹ ਪੁਲਿਸ ਥਾਣਾ ਡਿਵੀਜ਼ਨ ਨੰਬਰ 8 ਦੇ ਵਿੱਚ ਪਹੁੰਚਦੀ ਹੈ ਅਤੇ ਆਪਣੀ ਇਸ ਪੂਰੀ ਵਾਰਦਾਤ ਨੂੰ ਪੁਲਿਸ ਵਾਲਿਆਂ ਨੂੰ ਦੱਸਦੀ ਹੈ। ਤਾਂ ਇਹ ਘਟਨਾ ਸੁਣਨ ਤੋਂ ਬਾਅਦ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ ਕਿ ਆਖਰ ਇੰਨਾ ਪੜ੍ਹਿਆ ਲਿਖਿਆ ਡਾਕਟਰ ਇਸ ਤਰ੍ਹਾਂ ਕਿਵੇਂ ਕਰ ਸਕਦਾ। ਤਾਂ ਇਸ ਤੋਂ ਬਾਅਦ FIR ਦਰਜ ਕੀਤੀ ਜਾਂਦੀ ਹੈ। ਉਸ ਔਰਤ ਦੇ ਬਿਆਨਾਂ ਦੇ ਆਧਾਰ 'ਤੇ ਡਾਕਟਰ ਉੱਤੇ ਕਾਰਵਾਈ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਹੈ ਇਹ ਲੁਧਿਆਣਾ ਦੀ ਹੈ। ਲੁਧਿਆਣਾ ਦਾ ਮਸ਼ਹੂਰ ਡਾਕਟਰ ਸੁਮਿਤ ਸੋਫਤ, ਉਸ ਦੀ ਪਤਨੀ ਵੀ ਇੱਕ ਪੇਸ਼ੇ ਵਜੋਂ ਡਾਕਟਰ ਹੈ, ਜੋ ਕਿ ਬਹੁਤ ਹੀ ਮਸ਼ਹੂਰ ਡਾਕਟਰ ਨੇ। ਪਰ ਕੁਝ ਗੱਲਾਂ ਨੂੰ ਲੈ ਕੇ ਦੋਨਾਂ ਦੇ ਵਿੱਚ ਵਿਵਾਦ ਚੱਲ ਰਿਹਾ ਸੀ। ਤਾਂ ਇਧਰੋਂ ਨਾਲ ਹੀ ਡਾਕਟਰ ਸੁਮਿਤ ਸੋਫਤ ਦਾ ਇੱਕ ਦੂਸਰੀ ਔਰਤ ਦੇ ਨਾਲ ਪ੍ਰੇਮ ਸੰਬੰਧ ਵੀ ਚੱਲ ਰਿਹਾ ਸੀ। ਤਾਂ ਇਸ ਤੋਂ ਬਾਅਦ ਲੜਾਈ ਝਗੜਾ ਇੰਨਾ ਵੱਧ ਜਾਂਦਾ, ਤਾਂ ਇਸ ਤੋਂ ਬਾਅਦ ਡਾਕਟਰ ਸੁਮਿਤ ਸੋਫਤ ਉਸ ਔਰਤ ਦੇ ਨਾਲ ਬਹੁਤ ਹੀ ਘਟੀਆ ਹਰਕਤ ਕਰਦਾ। ਸੋ ਦਰਸ਼ਕੋ, ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਔਰਤ ਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੋਇਆ ਹੋਵੇ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਇਸ ਤਰ੍ਹਾਂ ਦੀਆਂ ਡੇਲੀ ਤੁਹਾਨੂੰ ਘਟਨਾਵਾਂ ਦੇਖਣ ਨੂੰ ਮਿਲਣਗੀਆਂ। ਸੋ ਤੁਹਾਡੇ ਦਰਸ਼ਕੋ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਇਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਹਾਈਪ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.